ਹੇ ਸਿਮ ਤਾਂ ਗਿਆ ਛੱਡ ਦੋ ਖੋਟਾ ਫੋੜਾ ਦਾ ਕੋਈ ਮਤਲਬ ਨਹੀਂ ਛੱਡ ਦੋ ਮੈਂ ਸੀਐਮ ਛੱਡਿਆ ਚਲਾ ਗਿਆ ਛੋਟਾ ਸਾਨੂੰ ਖੜਨ ਦਾ ਕੋਈ ਹੱਕ ਨਹੀਂ ਬਸ ਛੱਡਿਆ ਵੀ ਠੀਕ ਅਸੀਂ ਹੀ ਬਣਾਇਆ ਤੇ ਅਸੀਂ ਜਿਤਾਇਆ ਨੂੰ ਰਹਾਉਂਦੇ ਨੂੰ ਕੀੜੇ ਪੈਣੇ ਨੂੰ ਅਸੀਂ ਬਣਾਇਆ ਅਸੀਂ ਵੋਟਾਂ ਪਾ ਕੇ ਜਿਤਾਇਆ ਨੂੰ ਖੁੱਤਾ ਰਹਿਣੇ ਨੂੰ ਪੰਜਾਬ ਸਰਕਾਰ ਮਰਦਾਬਾਦ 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 ਪੰਜਾਬ ਅਸੇ ਰੋਲਾ ਨਹੀਂ ਪਾਉਂਦੇ ਤੁਹਾਨੂੰ ਲੱਗਦਾ ਰੌਲਾ ਪਾਣੇ ਅਸੀਂ ਪੰਜਾਬ ਸਰਕਾਰ ਮਰਦਾਬਾਦ ਮਰਦਾਬਾਦ ਮਰਦਾਬਾ ਪੰਜਾਬ ਸਰਕਾਰ ਮਰਦਾਬਾਦ ਮਰਦਾਬਾਦ ਮਰਦਾਬਾ ਪੰਜਾਬ ਸਰਕਾਰ ਮਰਦਾਬਾਦ ਮਰਦਾਬਾਦ ਮਰਦਾਬਾ ਨਹੀਂ ਡਰਦੇ ਤੇਰੀ ਕੁਰਕੀ ਤੋਂ ਖਿੱਚ ਲਵਾਂਗੇ ਘਰਸੀ ਤੋਂ ਨਹੀਂ ਡਰਦੇ ਤੇਰੀ ਕੁਰਕੀ ਤੋਂ ਖੇਚ ਲਵਾ ਗਏ ਕਰਤੀ ਤੋ ਪੰਜਾਬ ਸਰਕਾਰ ਮਰਦਾਬਾ ਮਰਦਾਬਾ ਬਰਦਾਬਾ ਪੰਜਾਬ ਸਰਕਾਰ ਮਰਦਾਬਾ ਬਰਦਾਬਾ ਜੁੜਾ ਢੰਗ ਦੇ ਉਕੀ ਪੰਜਾਬ ਸਰਕਾਰ ਮਰਦਾਬਾ ਪਿੱਛੇ ਆ ਜਾ ਤੂੰ ਬੜੇ ਪੰਜਾਬ ਸਰਕਾਰ ਮਰਦਾਬਾ ਜਾਂ ਨਿਕਲ ਜਾ ਰਹਾਂਦੇ ਤੈਨੂੰ ਕਿਸੇ ਨੇ ਵੋਟ ਨਹੀਂ ਪਾਉਣੀਆ ਤੈਨੂੰ ਕਿਸੇ ਨੇ ਨਹੀਂ ਪਾਉਣੀਆ ਤੂੰ ਜੱਤ ਕੇ ਉਖਾ ਜੱਤ ਕੇ ਖਾਲੀ ਠੇਂਗਾ ਲੈ ਕੇ ਆਏਗਾ ਠੇਂਗਾ ਲੈ ਕੇ ਜਾਏਗਾ